ਬਲਾਚੌਰ ਦੇ ਨਾਲ ਲੱਗਦੇ ਪਿੰਡ ਖੋਜਾ ਬੇਟ ਵਿਖੇ ਸਤਲੁਜ ਦਰਿਆ ਦੇ ਨਾਲ ਲੱਗਣ ਵਾਲੇ ਖੇਤ ਹਿਮਾਚਲ ਪ੍ਰਦੇਸ਼ ਵਿੱਚ ਮੀਂਹ ਪੈਣ ਕਰਕੇ ਅਤੇ ਬਰਫ਼ ਪਿਘਲ ਕਰਕੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ, ਜਿਸ ਕਰਕੇ ਸਤਲੁਜ ਦਰਿਆ ਦੇ ਨਾਲ ਲੱਗਣ ਵਾਲੇ ਖੇਤ ਬਰਸਾਤਾਂ ਦੇ ਮੌਸਮ ਵਿੱਚ ਹਮੇਸ਼ਾ ਹੀ ਹੜ੍ਹ ਦੀ ਮਾਰ ਹੇਠਾਂ ਆਉਂਦੇ ਹਨ। ਇਸੀ ਤਰ੍ਹਾਂ ਪਿੰਡ ਖੋਜਾ ਬੇਟ ਵਿਖੇ ਅਜਿਹਾ ਦੇਖਣ ਨੂੰ ਮਿਲਿਆ, ਜਿੱਥੇ ਕਿ ਲਗਭਗ ਅਠਾਰਾਂ ਕਿੱਲੇ ਸਤਲੁਜ ਦਰਿਆ ਦੀ ਮਾਰ ਹੇਠ ਆ ਗਏ ਅਤੇ ਲਗਾਤਾਰ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਖੇਤਾਂ ਵਿੱਚ ਮਿੱਟੀ ਦੀ ਕਟਾਈ ਲਗਾਤਾਰ ਹੋਣੀ ਸ਼ੁਰੂ ਹੋ ਗਈ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਦਰਿਆ ਦੇ ਨਾਲ ਲੱਗਦੇ ਖੇਤ ਹਨ, ਉਹਨਾਂ ਨੂੰ ਬੰਨ੍ਹ ਨਾਲ ਪੱਕਾ ਕੀਤਾ ਜਾਵੇ ਤਾਂ ਜੋ ਦਰਿਆ ਦਾ ਪਾਣੀ ਉਹਨਾਂ ਦੇ ਖੇਤਾਂ ਨੂੰ ਨੁਕਸਾਨ ਨਾ ਪਹੁੰਚਾਵੇ, ਤਾਂ ਜੋ ਦਰਿਆ ਦਾ ਪਾਣੀ ਉਹਨਾਂ ਦੇ ਖੇਤਾਂ ਨੂੰ ਨੁਕਸਾਨ ਨਾ ਪਹੁੰਚਾਵੇ, ਕਿਉਂਕਿ ਪਿਛਲੀ ਵਾਰ ਵੀ ਅਜਿਹਾ ਹੋਇਆ ਸੀ। ਉਹਨਾਂ ਨੇ ਕਿਹਾ ਕਿ ਬੰਨ੍ਹ ਨਾਲ ਇਹਨਾਂ ਨੂੰ ਪੱਕਾ ਕਰ ਦਿੱਤਾ ਜਾਵੇ ਤਾਂ ਜੋ ਦਰਿਆ ਦਾ ਪਾਣੀ ਉਹਨਾਂ ਦੇ ਖੇਤਾਂ ਨੂੰ ਨੁਕਸਾਨ ਬਿਲਕੁਲ ਵੀ ਨਾ ਪਹੁੰਚਾ ਸਕੇ। ਅਤੇ ਇਸ ਮੌਕੇ ਡੀਸੀ ਨਵਜੋਤਪਾਲ ਸਿੰਘ ਰੰਧਾਵਾ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੂੰ ਮੌਕੇ ਤੇ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ ਅਤੇ ਉਹਨਾਂ ਨੇ ਪਿੰਡ ਵਾਸੀਆਂ ਨੂੰ ਠੀਕਰੀ ਪਹਿਰਾ ਲਗਾਉਣ ਲਈ ਵੀ ਅਪੀਲ ਕੀਤੀ ਹੈ ਤਾਂ ਜੋ ਸਮੇਂ-ਸਮੇਂ ਤੇ ਜੇਕਰ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤਾਂ ਐਮਰਜੈਂਸੀ ਸਥਿਤੀ ਵਿੱਚ ਉਹ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਨ ਅਤੇ ਉਹਨਾਂ ਨੇ ਪਿੰਡ ਵਾਸੀਆਂ ਨੂੰ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਾਥ ਦੇਣ ਦੀ ਅਪੀਲ ਕੀਤੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤਾਂ ਪਿੰਡਾਂ ਦੇ ਪਿੰਡ ਹੜ੍ਹ ਜਾਂਦੇ ਹਨ। ਹੁਣ ਪ੍ਰਸ਼ਾਸਨ ਦਾ ਇੱਥੇ ਇਹ ਬਣਦਾ ਹੈ ਕਿ ਉਹ ਸਥਿਤੀ ਆਉਣ ਤੋਂ ਪਹਿਲਾਂ ਹੀ ਇਹਨਾਂ ਦੇ ਬੰਨਾਂ ਨੂੰ ਪੱਕਾ ਕੀਤਾ ਜਾਵੇ, ਬੰਨਾਂ ਦੇ ਆਲੇ ਦੁਆਲੇ ਰੋਕਥਾਮ ਲਾਈ ਜਾਵੇ ਤਾਂ ਜੋ ਉਹ ਪਿਛਲੀ ਵਾਰ ਦੀਆਂ ਸਥਿਤੀਆਂ ਪੈਦਾ ਨਾ ਹੋ ਸਕਣ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ।
ਹਾਂ, ਨੁਕਸਾਨ ਬਹੁਤ ਹੋਇਆ, ਨੁਕਸਾਨ ਬਹੁਤ ਹੋਇਆ ਜੀ, ਢਾਹ ਬਹੁਤ ਲੱਗੀ ਆ, ਬੂਟੇ ਸਾਰੇ ਹੜ ਗਏ, ਵੀਹ ਪੱਚੀ ਕਿੱਲੇ ਯਾਨੀ ਕਿ ਤੀਹ ਕਿੱਲੇ ਹੋਣੀ ਜੀ ਲਗਭਗ।
ਢਾਹ ਲੱਗੀ ਆ ਜੀ ਸਭ।
ਅੱਛਾ ਜੀ।
ਠੋਕਰਾਂ ਵੀ ਸਾਰੀਆਂ ਵਿੱਚ ਚੱਲ ਗਈਆਂ ਜੀ, ਸਾਰੀਆਂ ਠੋਕਰਾਂ ਲ- ਲਾਈਆਂ ਵੀ ਸੀਗੀਆਂ ਪਹਿਲਾਂ ਜੀ।
ਜ਼ਿਆਦਾ ਚਲ ਗਏ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਸਾਰਾ, ਸਾਰੇ ਪਿੰਡ ਦਾ ਜੀ।
ਤੇ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਇੱਥੇ?
ਨਹੀਂ, ਕੋ- ਪਹਿਲਾਂ ਤਾਂ ਅਸੀਂ ਦੇਖਿਆ ਨਹੀਂ ਜੀ ਕੋਈ ਜੀ, ਤੁਸੀਂ ਆਏ ਅੱਜ ਪਹਿਲੀ ਵਾਰ।
ਅੱਛਾ ਜੀ।
ਹਾਂਜੀ ਹਾਂਜੀ।
ਕੋਈ ਨਹੀਂ ਆਇਆ ਹਾਲੇ ਤੱਕ, ਅਹ, ਉਹ ਪਤਾ ਵੀ ਨਹੀਂ ਲੱਗਿਆ ਉਹਨਾਂ ਨੂੰ?
ਨਹੀਂ, ਪਹਿਲਾਂ ਨਹੀਂ ਪਤਾ ਲੱਗਿਆ ਜੀ, ਹੋ ਸਕਦੀ ਆ ਗਿਆ ਵੀ ਹੋਵੇ ਕੋਈ, ਪਰ ਸਾਨੂੰ ਸਾਨੂੰ ਪਤਾ ਨਹੀਂ ਹੈਗਾ ਇੰਨਾ।
ਨਾਮ ਹੈ ਜੀ?
ਕਸ਼ਮੀਰੀ ਲਾਲ ਹੈ ਜੀ।
ਅਹ, ਕੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਢਾਹ ਲੱਗੀ ਆ, ਪਾਣੀ ਜਿਹੜਾ ਵੱਧਦਾ ਪਿਆ ਜੀ?
ਇਹ ਢਾਹ ਦੀਆਂ ਵੀ ਠੋਕਰਾਂ ਸ਼ੁਕਰਾਂ ਲੱਗਣੀਆਂ ਚਾਹੀਦੀਆਂ ਜੀ।
ਅੱਛਾ ਜੀ।
ਇਹ ਤਾਂ ਜਿਹੜੀ ਢਾਹ ਹੈ ਕਿ ਮਾੜਾ ਮੋਟਾ ਬਚਾਅ ਹੋ ਸਕੇ।
ਪਿਛਲੇ ਸਾਲ ਵੀ ਇੱਥੇ ਨੁਕਸਾਨ ਹੋਇਆ ਸੀ?
ਹਾਂ ਜੀ, ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਹੋਇਆ ਨਾ, ਜੰਗਲਾਤ ਦੇ ਬੂਟੇ ਕਾਫੀ ਹੜ ਗਏ ਆ।
ਅੱਛਾ।
ਇਹ ਤਾਂ ਮੰਨ ਲਓ ਚਾਰ ਪੰਜ ਪੰਜ ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ, ਜੰਗਲਾਤ ਦਾ ਹੀ ਹੋ ਗਿਆ ਪਹਿਲਾਂ ਸਰਕਾਰੀ ਦਾ ਹੀ। ਜੀ ਵੀ ਬਾਕੀ ਤਾਂ ਵੀ ਜਿਹੜੀ ਜ਼ਿਮੀਂਦਾਰਾਂ ਵਿੱਚ ਗਈ ਉਹ ਵੱਖਰੀ ਗੱਲ ਆ। ਇਹ ਕਦੇ ਤਿੰਨ ਚਾਰ ਕਿੱਲੇ ਹੜ ਗਏ ਬੂਟੇ, ਚੰਗੇ ਉਮਰ ਦੇ ਬੂਟੇ ਸੀ।
ਹੁਣ ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਠੋਕਰਾਂ ਚੁੱਕਰਾਂ ਲੱਗ ਜਾਣ, ਢਾਹ ਬੰਦ ਹੋ ਸਕੇ।
ਪੱਥਰ ਲਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।